ਜਵਾਰਦਾ ਦੇਖ ਰਹੇ ਦਰਸ਼ਕਾਂ ਦਾ ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਬੁਲੇਟਿਨ ਦੀ ਕਰਦੇ ਹਾਂ ਸ਼ੁਰੂਆਤ ਸਭ ਤੋਂ ਜ਼ਰੂਰੀ ਤੇ ਅਹਿਮ ਖਬਰ ਦੇ ਨਾਲ ਪੰਜਾਬ ਇਸ ਵੇਲੇ ਹੜ੍ਹਾਂ ਵਰਗੀ ਮਾਰੂ ਸਥਿਤੀ ਦੇ ਨਾਲ ਜੂਝ ਰਿਹਾ ਹੈ ਕੁਦਰਤ ਦਾ ਕਹਿਰ ਹੈ ਅਤੇ ਪੰਜਾਬ ਦੇ ਲੋਕ ਨੇ ਜਿਹੜੇ ਇਸ ਸਥਿਤੀ ਦੇ ਨਾਲ ਨਜਿੱਠਣ ਦੇ ਵਿੱਚ ਸੰਘਰਸ਼ ਕਰ ਰਹੇ ਨੇ ਹਜ਼ਾਰ ਤੋਂ ਵੱਧ ਪਿੰਡਾਂ ਦੇ ਉੱਤੇ ਹੜ੍ਹਾਂ ਦੀ ਮਾਰ ਪਈ ਹੈ ਅਤੇ ਲੋਕ ਬੁਰੀ ਤਰ੍ਹਾਂ ਦੇ ਨਾਲ ਪਰਭਾਵਿਤ ਹੋਏ ਨੇ ਆਰਥਿਕ ਤੌਰ ਤੇ ਵੱਡੇ ਪੱਧਰ ਤੇ ਪੰਜਾਬੀਆਂ ਦਾ ਨੁਕਸਾਨ ਹੋਇਆ ਜਿਸ ਕਾਰਨ ਲੱਖਾਂ ਏਕੜ ਜ਼ਮੀਨ ਹੈ ਜਿਹੜੀ ਉਹ ਪਾਣੀ ਦੀ ਮਾਰ ਹੇਠ ਆਈ ਹੈ ਅੰਕੜਿਆਂ ਦੇ ਮੁਤਾਬਕ 3 ਲੱਖ ਏਕੜ ਤੋਂ ਵੱਧ ਜ਼ਮੀਨ ਪਾਣੀ ਦੇ ਵਿੱਚ ਡੁੱਬੀ ਹੈ ਅਤੇ ਕਰੋੜਾਂ ਰੁਪਏ ਦਾ ਪੰਜਾਬੀ ਕਿਸਾਨਾਂ ਦਾ ਵੀ ਨੁਕਸਾਨ ਹੋਇਆ ਹੈ ਆਮ ਲੋਕਾਂ ਦਾ ਵੀ ਨੁਕਸਾਨ ਹੋਇਆ ਹੈ ਕਈ ਜਗ੍ਹਾ ਤੇ ਲੋਕਾਂ ਦੇ ਘਰ ਨੇ ਜਿਹੜੇ ਉਹ ਟੈ ਟੇਰੀ ਹੋਏ ਨੇ ਪਾਣੀ ਦੇ ਕਾਰਨ ਭਾਰੀ ਬਰਸਾਤ ਦੇ ਕਾਰਨ ਪੰਜਾਬੀਆਂ ਨੂੰ ਵੱਡੇ ਪੱਧਰ ਤੇ ਇਸ ਦਾ ਖਮਿਆਜਾ ਭੁਗਤਣਾ ਪਿਆ ਖਾਸ ਤੌਰ ਤੇ ਮਾਲ ਡੰਗਰ ਹੈ ਜਿਹੜਾ ਉਸ ਦਾ ਵੀ ਨੁਕਸਾਨ ਹੋਇਆ ਪਸ਼ੂ ਵੀ ਮਾਰੇ ਗਏ ਨੇ ਹੜਾ ਹੜਾਂ ਦੇ ਪਾਣੀ ਦੇ ਵਿੱਚ ਪਸ਼ੂ ਹੜ ਵੀ ਗਏ ਨੇ ਅਤੇ ਪਸ਼ੂ ਜਿਹੜੇ ਨੇ ਬਹੁਤ ਸਾਰੇ ਪਸ਼ੂ ਗੁੰਮਸ਼ੋਦਾ ਵੀ ਹੋਏ ਨੇ ਸੋ ਆਰਥਿਕ ਤੌਰ ਤੇ ਵੀ ਵੱਡੇ ਪੱਧਰ ਤੇ ਸੱਟ ਹੈ ਜਿਹੜੀ ਪੰਜਾਬੀਆਂ ਨੂੰ ਵੱਜੀ ਹੈ ਇੱਕ ਵਾਰ ਫੇਰ ਤੋਂ ਪੰਜਾਬ ਦੇ ਵਿੱਚ ਪਿਛਲੇ 2 ਦਿਨਾਂ ਤੋਂ ਮੌਨਸੂਨ ਐਕਟਿਵ ਹੋਇਆ ਜਿਸ ਦੇ ਕਾਰਨ ਬਰਸਾਤ ਲਗਾਤਾਰ ਪੈ ਰਹੀ ਹੈ ਅੱਜ ਵੀ ਭਾਰੀ ਬਰਸਾਤ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਦੇਖਣ ਨੂੰ ਮਿਲੀ ਹੈ ਹਿਮਾਚਲ ਪ੍ਰਦੇਸ਼ 'ਚ ਵੀ ਲਗਾਤਾਰ ਬਰਸਾਤ ਹੋ ਰਹੀ ਹੈ ਬਿਆਸ ਦੇ ਵਿੱਚ ਪਾਣੀ ਦਾ ਪੱਧਰ ਹੈ ਜਿਹੜਾ ਉਹ ਲਗਾਤਾਰ ਵਧ ਰਿਹਾ ਹੈ ਉਧਰ ਦੂਜੇ ਪਾਸੇ ਮਾਲਵੇ ਦੇ ਵਿੱਚ ਘੱਗਰ ਦਰਿਆ ਦੀ ਗੱਲ ਕਰੀਏ ਤਾਂ ਘੱਗਰ ਦਰਿਆ ਵੀ ਖਤਰੇ ਦੇ ਨਿਸ਼ਾਨ ਦੇ ਜਿਹੜਾ ਉਹ ਬਿਲਕੁਲ ਨਜ਼ਦੀਕ ਪਹੁੰਚ ਗਿਆ ਅਲਰਟ ਜਾਰੀ ਕਰ ਦਿੱਤਾ ਗਿਆ ਪਟਿਆਲਾ ਸੰਗਰੂਰ ਦੇ ਇਲਾਕਿਆਂ ਦੇ ਵਿੱਚ ਕਿ ਉੱਥੇ ਵੀ ਹੜ੍ਹ ਦਾ ਖਤਰਾ ਜਿਹੜਾ ਪੈਦਾ ਹੋ ਗਿਆ ਸੋ ਲਗਾਤਾਰ ਪਟਿਆਲਾ ਪ੍ਰਸ਼ਾਸਨ ਦੇ ਵੱਲੋਂ ਵੀ ਲੋਕਾਂ ਨੂੰ ਅਲਰਟ ਕੀਤਾ ਜਾ ਰਿਹਾ ਹੈ ਕੱਗਰ ਇਲਾਕੇ ਦੀ ਜਿੱਥੇ ਮਾਰ ਪੈਂਦੀ ਹੈ ਜਿਸ ਇਲਾਕੇ ਦੇ ਵਿੱਚ ਕੱਗਰ ਦੀ ਮਾਰ ਪੈਂਦੀ ਹੈ ਉੱਥੇ ਵੀ ਪ੍ਰਸ਼ਾਸਨ ਦੇ ਵੱਲੋਂ ਚੌਕਸੀ ਵਧਾਈ ਗਈ ਹੈ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਸੁਚੇਤ ਵੀ ਕੀਤਾ ਜਾ ਰਿਹਾ ਹੈ ਇਸ ਵੇਲੇ ਤੁਹਾਨੂੰ ਦੱਸ ਦਈਏ ਪੰਜਾਬ ਦੇ 8 ਜ਼ਿਲ੍ਹੇ ਨੇ ਹੜ੍ਹਾਂ ਦੇ ਨਾਲ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਨੇ ਵੱਡੇ ਪੱਧਰ ਤੇ ਘਰਾਂ ਦਾ ਨੁਕਸਾਨ ਹੋਇਆ ਮੌਤਾਂ ਵੀ ਹੋਈਆਂ ਨੇ ਸੋ ਜਾਨੀ ਜਾਨੀ ਨੁਕਸਾਨ ਵੀ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਿਆ ਹੁਣ ਤੱਕ ਦੀ ਮੌਤਾਂ ਦੀ ਜੋ ਖਬਰ ਹੈ ਪੰਜਾਬ ਦੇ ਵਿੱਚ ਫਾਜ਼ਿਲਕਾ ਦੇ ਵਿੱਚ ਵੀ ਮੌਤਾਂ ਹੋਈਆਂ ਨੇ ਸੰਗਰੂਰ ਦੇ ਵਿੱਚ ਵੀ ਅੰਮ੍ਰਿਤਸਰ ਦੇ ਵਿੱਚ ਵੀ ਪਠਾਨਕੋਟ ਤੇ ਗੁਰਦਾਸਪੁਰ ਦੇ ਵਿੱਚ ਵੀ ਹੜਾ ਕਰਕੇ ਮੌਤਾਂ ਹੋਈਆਂ ਨੇ ਹੁਣ ਤੱਕ 27 ਮੌਤਾਂ ਜਿਹੜੀਆਂ ਨੇ ਉਹ ਕਨਫਰਮ ਹੋ ਚੁੱਕੀਆਂ ਨੇ 27 ਲੋਕਾਂ ਦੀ ਮੌਤ ਹੜਾਂ ਦੇ ਵਿੱਚ ਜਿਹੜੀ ਹੋ ਚੁੱਕੀ ਹੈ ਇਸ ਤੋਂ ਇਲਾਵਾ ਕਈ ਵਿਅਕਤੀ ਨੇ ਜਿਹੜੇ ਪਾਣੀ ਵਿੱਚ ਰੁੜਨ ਕਰਕੇ ਲਾਪਤਾ ਨੇ ਸੋ ਉਹਨਾਂ ਦੀ ਭਾਲ ਵੀ ਹੈ ਜਿਹੜੀ ਉਹ ਲਗਾਤਾਰ ਕੀਤੀ ਜਾ ਰਹੀ ਹੈ ਸੁੱਕਈ ਮੋਤਾਂ ਦੀ ਹਾਲੇ ਪੁਸ਼ਟੀ ਨਹੀਂ ਹੋਈ ਹੈ ਉਮੀਦ ਕੀਤੀ ਜਾ ਰਹੀ ਹੈ ਕਿ ਉਹ ਵਿਅਕਤੀ ਠੀਕ ਹੋਣਗੇ ਜਿਹੜੇ ਹੜ੍ਹਾਂ ਦੇ ਵਿੱਚ ਰੁੜ ਗਏ ਨੇ ਸੋ ਇਸ ਵੇਲੇ ਕੱਗਰ ਦਰਿਆ ਦੀ ਗੱਲ ਕਰੀਏ ਮਾਲਵਾ ਦੇ ਵਿੱਚ ਕੱਗਰ ਦਰਿਆ ਪੰਜਾਬ ਦੇ ਵਿੱਚ ਵਗਦਾ ਹੈ ਸੋ ਉਹ ਵੀ ਇੱਕ ਖਤਰਾ ਬਣਿਆ ਹੋਇਆ ਜੇਕਰ ਬਰਸਾਤ ਜ਼ਿਆਦਾ ਹੁੰਦੀ ਹੈ ਤਾਂ ਪਾਣੀ ਉਹ ਵੀ ਮਾਰ ਕਰ ਸਕਦਾ ਹੈ ਪਟਿਆਲਾ ਦੇ ਖੇਤਰ ਦੇ ਵਿੱਚ ਸੋ ਇਸ ਵੇਲੇ ਖਤਰੇ ਦਾ ਨਿਸ਼ਾਨ 748 ਫੁੱਟ ਤੇ ਆ ਜਦਕਿ 745 ਫੁੱਟ ਤੱਕ ਪਾਣੀ ਜਿਹੜਾ ਪਹੁੰਚ ਚੁੱਕਿਆ ਸੋ ਬੇहद ਕਰੀਬ ਹੈ ਸਿਰਫ 3 ਫੁੱਟ ਢੇਠਾ ਪਾਣੀ ਰਹਿ ਗਿਆ ਹੈ ਇਸ ਤੋਂ ਇਲਾਵਾ ਪੰਜਾਬ ਦੇ ਮਾਲਵਾ ਤੇ ਦੁਆਬਾ ਦੇ ਕਈ ਖੇਤਰ ਆ ਜਿਹੜੇ ਉਹ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਸੋ ਬਠਿੰਡਾ ਫਿਰੋਜ਼ਪੁਰ ਸੰਗਰੂਰ ਮਾਨਸਾ ਲੁਧਿਆਣਾ ਪਟਿਆਲਾ ਦੇ ਵਿੱਚ ਅੱਜ ਵੀ ਜਿਹੜਾ ਉਹ ਮੀਂਹ ਦਰਜ ਕੀਤਾ ਗਿਆ ਸਵੇਰ ਤੋਂ ਲੁਧਿਆਣਾ ਦੀ ਗੱਲ ਕਰੀਏ ਸਵੇਰੇ 5 ਵਜੇ ਜ਼ਬਰਦਸਤ ਬਰਸਾਤ ਸ਼ੁਰੂ ਹੋਈ ਵੱਡੇ ਪੱਧਰ ਤੇ ਮੀਂਹ ਦੇਖਿਆ ਗਿਆ ਭਾਰੀ ਬਰਸਾਤ ਹੋਈ ਲੁਧਿਆਣਾ ਦੇ ਵਿੱਚ ਸੜਕਾਂ ਜਿਹੜੀਆਂ ਨੇ ਉਹ ਪਾਣੀ ਦੇ ਨਾਲ ਭਰੀਆਂ ਹੋਈਆਂ ਨਜ਼ਰ ਆਈਆਂ ਲੋਕਾਂ ਦੇ ਵਿੱਚ ਆਉਣ ਜਾਣ ਦੇ ਵਿੱਚ ਲੋਕਾਂ ਨੂੰ ਬੜੀ ਦਿੱਕਤ ਹੋਈ ਆਵਾਜਾਈ ਦੇ ਸਾਧਨ ਵੀ ਪ੍ਰਭਾਵਿਤ ਹੋਏ ਨੇ ਤੇ ਆਮ ਲੋਕ ਵੀ ਜਿਹੜੇ ਕਮਾਂਕਾਰਾਂ ਤੇ ਜਾਣ ਤੋਂ ਲੇਟ ਵੀ ਹੋਏ ਨੇ ਤੇ ਕਈਆਂ ਨੂੰ ਇੰਨੀ ਜ਼ਿਆਦਾ ਬਰਸ਼ਾਤ ਦੇ ਵਿੱਚ ਛੁੱਟੀ ਵੀ ਕਰਨੀ ਪਈ ਐ ਉਧਰ ਆ ਟਾਂਡਾ ਦੇ ਨਜ਼ਦੀਕ ਤੁਸੀਬਨ ਵੀ ਟੁੱਟ ਗਿਆ ਤੇ ਆ ਜਿਸ ਕਾਰਨ ਆ ਅਜਨਾਲਾ ਦੇ ਸ਼ਹਿਰੀ ਖੇਤਰਾਂ ਦੇ ਵਿੱਚ ਵੀ ਪਾਣੀ ਦਾਖਲ ਹੋਇਆ ਸੋ ਪੰਜਾਬ ਪਿੰਡ ਨੇ ਜਿਹੜੇ ਅਜਨਾਲਾ ਦੇ ਨਜ਼ਦੀਕ ਉਹ ਵੀ ਪ੍ਰਭਾਵਿਤ ਹੋਏ ਨੇ ਉਹਨਾਂ ਨੂੰ ਵੀ ਹੜ੍ਹਾਂ ਦੀ ਮਾਰ ਝੱਲਣੀ ਪਈ ਹੈ ਸੋ ਕੁੱਲ ਮਿਲਾ ਕੇ ਪੰਜਾਬ ਦੇ ਵਿੱਚ ਵਿਆਪਕ ਪੱਧਰ ਤੇ ਹੜ੍ਹਾਂ ਦੀ ਮਾਰ ਹੈ ਜਿਹੜੀ ਪਈ ਹੈ ਪੰਜਾਬੀਆਂ ਨੂੰ ਹੜ੍ਹਾਂ ਦੇ ਵਿੱਚ ਸਹਾਇਤਾ ਦੀ ਜ਼ਰੂਰਤ ਹੈ ਕਈ ਲੋਕ ਅਜੇ ਵੀ ਫਸੇ ਹੋਏ ਨੇ ਹਾਲਾਂਕਿ ਸਮਾਜ ਸੇਵੀ ਸੰਸਥਾਵਾਂ ਆ ਪੰਜਾਬ ਦੇ ਐਨ ਆਰ ਆਈ ਸਰਕਾਰ ਪ੍ਰਸ਼ਾਸਨ ਅਤੇ ਕੇਂਦਰ ਸਰਕਾਰ ਦੀਆਂ ਟੀਮਾਂ ਇਹ ਸਾਰੀਆਂ ਸੰਸਥਾਵਾਂ ਮਿਲ ਕੇ ਲੋਕਾਂ ਦੀ ਮਦਦ ਕਰਨ ਦੀ ਪੂਰਜ਼ੋਰ ਕੋਸ਼ਿਸ਼ ਕਰ ਰਹੀਆਂ ਨੇ ਪਰ ਹਾਲੇ ਵੀ ਲੋਕਾਂ ਨੂੰ ਮਦਦ ਦੀ ਉਮੀਦ ਹੈ ਕਈ ਲੋਕ ਹਾਲੇ ਵੀ ਫਸੇ ਹੋਏ ਨੇ ਸੋ ਅਸੀਂ ਆਪਣੇ ادارے ਵਿਸ਼ਵ वार्ता ਵੱਲੋਂ ਪੰਜਾਬ ਦੇ ਐਨ ਆਰ ਆਈ ਭਾਈਚਾਰੇ ਪੰਜਾਬ ਦੇ ਆਰਥਿਕ ਤੌਰ ਤੇ ਸਮਰੱਥ ਭਾਈਚਾਰੇ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਹੜ੍ਹਾਂ ਦੇ ਵਿੱਚ ਫਸੇ ਹੋਏ ਲੋਕਾਂ ਦੀ ਹਰ ਤਰੀਕੇ ਦੇ ਨਾਲ ਮਦਦ ਕੀਤੀ ਜਾਵੇ ਤੇ ਉਧਰ ਪੰਜਾਬ ਤੋਂ ਲੋਕ ਸਭਾ ਦੇ ਸੰਸਦ ਗੁਰਮੀਤ ਸਿੰਘ ਮੀਤ ਥੇਰਵੀ ਅਜਨਾਲਾ ਦੇ ਹੜ੍ਹ ਪ੍ਰਭਾਵਿਤ ਕਈ ਤਰ੍ਹਾਂ ਦੇ ਵਿੱਚ ਪਹੁੰਚੇ ਨੇ ਇੱਥੇ ਨਾ ਸਿਰਫ ਉਹਨਾਂ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਰਾਹਤ ਕਾਰਜਾਂ ਦਾ ਮੌਈਨਾ ਕੀਤਾ ਗਿਆ ਬਲਕਿ ਖੁਦ ਅੱਗੇ ਹੋ ਕੇ ਗੁਰਮੀਤ ਸਿੰਘ ਮੀਤ ਹਰ ਰਾਹਤ ਸਮਗਰੀ ਪਹੁੰਚਾਉਂਦੇ ਹੋਏ ਨਜ਼ਰ ਆ ਰਹੇ ਨੇ ਉਹਨਾਂ ਦੇ ਨਾਲ ਵਿਧਾਇਕ ਕੁਲਦੀਪ ਸਿੰਘ ਢਾਲੀਵਾਲ ਵੀ ਮੌਜੂਦ ਨੇ ਸੋ ਦੋਵਾਂ ਆਗੂਆਂ ਦੇ ਵੱਲੋਂ ਅਜਨਾਲਾ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਰਾਹਤ ਕਾਰਜਾਂ ਦਾ ਮੌਈਨਾ ਵੀ ਕੀਤਾ ਜਾ ਰਿਹਾ ਹੈ ਅਤੇ ਗੁਰਮੀਤ ਸਿੰਘ ਮੀਤ ਖੁਦ ਅੱਗੇ ਹੋ ਕੇ ਰਾਹਤ ਕਾਰਜਾਂ ਦੇ ਵਿੱਚ ਹੱਥ ਵਟਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ ਕੁਦਰਤੀ ਕਰੋਪੀ ਹੈ ਬਹੁਤ ਵੱਡਾ ਨੁਕਸਾਨ ਹੈ ਜਿਹੜਾ ਉਹ ਕੈਲੋ ਵੀ ਵੈਸੇ ਦਾ ਕਈ ਸੂਬਿਆਂ ਦਾ ਹੋਇਆਗਾ ਅੰਬਾਸਲ ਦਾ ਵੀ ਹੋ ਰਿਹਾ ਹੈ ਜੰਮੂ ਦਾ ਵੀ ਹੋ ਰਿਹਾ ਪਰ ਉਹ ਪਹਾੜੀ ਖੇਤਰਾ ਉੱਥੇ ਜਿਹੜਾ ਨੁਕਸਾਨ ਹੋ ਰਿਹਾ ਉਹ ਪਾਣੀ ਉੱਥੇ ਪਹਾੜਾਂ ਨੇ ਤੇ ਨਹੀਂ ਰੁਕਣਾ ਉਹ ਸਾਰਾ ਪਾਣੀ ਜਿਹੜਾ ਵਹਕੇ ਪੰਜਾਬ ਆ ਜਿਹੜਾ ਉਹ ਆ ਰਿਹਾ ਸੋ ਉਹਨਾਂ ਦਾ ਨੁਕਸਾਨ ਵੀ ਜਿਹੜਾ ਇੱਥੇ ਜਿਹੜਾ ਅਸਰ ਪਾ ਰਿਹਾ ਤੇ ਪੰਜਾਬ 'ਚ ਵੀ ਕਿਉਂਕਿ ਕਈ ਦਹਾਕਿਆਂ ਦੇ ਜਿਹੜੇ ਰਿਕਾਰਡ ਟੁੱਟਿਆ ਇੰਨਾ ਹੈ ਜਿਆਦਾ ਬਾਰਿਸ਼ ਇੰਨਾ ਮੀਂਹ ਪਿਆ ਜਿਦੇ ਕਰਕੇ ਬਹੁਤ ਵੱਡਾ ਨੁਕਸਾਨ ਇਸ ਇਲਾਕੇ ਚ ਹੋਇਆਗਾ ਅਕੱਲੇ ਧਾਲੀਵਾਲ ਸਾਹਿਬ ਦੇ ਇਲਾਕੇ ਚ ਕੱਲ ਅਸੀਂ ਬੈਠੇ ਗੱਲਾਂ ਕਰ ਰਹੇ ਸੀ ਕਿ 30 ਹਜ਼ਾਰ ਏਕੜ ਦਾ ਜਿਹੜਾ ਕੱਲਾ ਫਸਲੀ ਨੁਕਸਾਨ ਹੋਇਆ ਤੇ ਧਾਲੀਵਾਲ ਸਾਹਿਬ ਪਿਛਲੇ 8-10 ਦਿਨਾਂ ਤੋਂ ਲਗਾਤਾਰ ਮਤਲਬ ਕਿ ਆ ਹੁਣ ਇੱਥੇ ਕਈ মিডিਆ ਨਾਲ ਵੀ ਗੱਲ ਹੋਈ ਕਈ ਸਾਥੀਆਂ ਦੇ ਨਾਲ ਆਮ ਪਿੰਡਾਂ ਦੇ ਲੋਕ ਵੀ ਦੱਸਦੇ ਆ ਕਹਿੰਦੇ ਦਿਨ ਰਾਤ ਇੱਥੇ ਲੱਗੇ ਹੋਇਆ ਸਮਾਜ ਸੇਵੀ ਸੰਸਥਾਵਾਂ ਲੱਗੀਆਂ ਹੋਈਆਂ ਹਰੇਕ ਕਿਉਂਕਿ ਪੰਜਾਬੀ ਜਿਹੜੇ ਆਏ ਉਦਮੀ ਕੌਮ ਆ ਅਸੀਂ ਤਾਂ ਬਗਾਨਿਆਂ ਦੀ ਖਾਤਰ ਵੀ ਜਾ ਕੇ ਇਹ ਸਾਡੇ ਗੁਰੂਆਂ ਤੋਂ ਸਾਨੂੰ ਕਹ ਲਓ ਵੀ ਸਿੱਖਿਆ ਮਿਲੀ ਆ ਵੀ ਅਸੀਂ ਬਗਾਨਿਆਂ ਦੀ ਖਾਤਰ ਵੀ ਕਿਹਦਾ ਆ ਜਾ ਕੇ ਅੜਦੇ ਰਹਿਆ ਜਿਹੜੀਆਂ ਸ਼ੀਦੀਆਂ ਵੀ ਦਿੰਦੇ ਰਹਿਆ ਪਰ ਇੱਥੇ ਪੰਜਾਬੀਆਂ ਦੇ ਭੀੜਤੀਆ ਬੜੀ ਉਦਮੀ ਕੌਮ ਆ ਸਾਰੇ ਲੋਕ ਆ ਕੇ ਜਿਹੜੀ ਮਦਦ ਜਿਹੜੀ ਆ ਉਹ ਕਰਦੇ ਆ ਸੋ ਅੱਜ ਆਈ ਢਾਲੀਵਾਲ ਸਾਹਿਬ ਦਾ ਸਾਥ ਦੇਣ ਲਈ ਇਲਾਕੇ ਦੇ ਲੋਕਾਂ ਦਾ ਸਾਥ ਦੇਣ ਲਈ ਮੈਂ ਇੱਥੇ ਆਇਆ ਪਰ ਮੈਂ ਸਾਰੇ ਪੰਜਾਬੀਆਂ ਨੂੰ ਐਨ ਆਰ ਆਈਆਂ ਨੂੰ ਇਹ ਬੇਨਤੀ ਕਰਨੀ ਚਾਹਣਾ ਹੱਥ ਜੋੜ ਕੇ ਕਿ ਤੁਸੀਂ ਸਾਰੇ ਵੀਡੀਓ ਵੀ ਦੇਖਦੇ ਹੋਗੇ ਸਾਰੇ ਸੋਸ਼ਲ ਮੀਡੀਆ ਰਹੀਂ ਪ੍ਰਿੰਟ ਮੀਡੀਆ ਰਹੀਂ ਫੋਟੋ ਇਲੈਕਟ੍ਰੋਨਿਕ ਮੀਡੀਆ ਰਹੀਂ ਪਰ ਇੱਥੇ ਜਿਹੜੇ ਤੁਹਾਡੇ ਰਿਸ਼ਤੇਦਾਰ ਹੋਣਗੇ ਇੱਥੇ ਗਰਾਊਂਡ ਦੇ ਹਾਲਾਤ ਨੇ ਜਿਹੜੇ ਬਹੁਤ ਨਾਜੁਕ ਨੇ ਬਹੁਤ ਮਾੜੇ ਆ ਤੁਸੀਂ ਕੱਲੀ ਫਸਲ ਨਾਲ ਜਿਹੜਾ 30000 ਏਕੜ ਦਾ ਨੁਕਸਾਨ ਆ ਉਹਨੂੰ ਦੇਖੋ ਤੁਸੀਂ ਦੇਖੋ ਵੀ ਜਿਹੜੇ ਘਰ ਜਿਹੜੇ ਪਰਿਵਾਰ ਉੱਥੇ ਲੋਕ ਰਹਿ ਰਹੇ ਆ ਉਹਨਾਂ ਘਰਾਂ ਦੇ ਵਿੱਚ 8-8 ਫੁੱਟ 10-10 ਫੁੱਟ ਵੀ ਕਈ ਘਰਾਂ ਦੇ ਵਿੱਚ ਪਾਣੀ ਆ ਉਹ ਜਿਹੜੇ ਘਰ ਨੇ ਉਹ ਘਰ ਕੋਈ ਐ ਹੀ ਨਹੀਂ ਉਹ ਬਣਾਉਣ ਦੇ ਵਿੱਚ ਧਾਕੇ ਲੱਗ ਜਾਂਦੇ ਆ ਕਿਉਂਕਿ ਆਮ ਜਿਹੜਾ ਛੋਟਾ ਜ਼ਿਮੀਦਾਰ ਆ 2-4 ਕਿੱਲੇ ਵਾਲਾ ਉਹ ਉਹਨੇ ਘਰ ਤੇ ਜਿੰਨੀਆਂ ਛੋਟੀਆਂ-ਛੋਟੀਆਂ ਵਸਤੂ ਹੁੰਦੀਆਂ ਨੇ ਉਹ ਫ੍ਰਿਜ ਤੋਂ ਲੈ ਕੇ ਉਹ ਟੀਵੀ ਤੋਂ ਲੈ ਕੇ ਉਹਨੂੰ ਜੋੜਨ ਲਈ ਕਈ ਸਾਲ ਜਿਹੜੇ ਆ ਉਹ ਲੱਗ ਜਾਂਦੇ ਆ ਪਰ ਤੁਸੀਂ ਦੇਖੋ ਵੀ ਇੱਕੋ ਝਟਕੇ ਚ ਸਾਰਾ ਕੁਝ ਜਿਹੜਾ ਤਸਨਸ ਹੈ ਜਿਹੜਾ ਉਹ ਹੋ ਗਿਆ ਘਰ ਵੀ ਬਰਬਾਦ ਹੋ ਗਿਆ ਜ਼ਮੀਨ ਵੀ ਗਈ ਤੇ ਸਾਰੀਆਂ ਘਰ ਦੀਆਂ ਵਸਤੂਆਂ ਵੀ ਤੇ ਕਈ ਤਾਂ ਇਦਾਂ ਦੇ ਪਰਿਵਾਰ ਆ ਕਿਉਂਕਿ ਪਾਣੀ ਇੰਨੀ ਜਲਦੀ ਨਾਲ ਚੜਾ ਜਿਨ੍ਹਾਂ ਨੂੰ ਪਸ਼ੂ ਖੋਲਣ ਦਾ ਸਮਾਂ ਵੀ ਨਹੀਂ ਮਿਲਿਆ ਮਿਲਿਆ ਹੜਾਂ ਦੀ ਸਥਿਤੀ ਨੂੰ ਦੇਖਦੇ ਆ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਦੀਆਂ ਟੀਮਾਂ ਲਗਾਤਾਰ ਹੜਾਂ ਵਾਲੇ ਜ਼ਿਲ੍ਹਿਆਂ ਦੇ ਵਿੱਚ ਕੰਮ ਕਰ ਰਹੀਆਂ ਨੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਖਾਸ ਤੌਰ ਤੇ ਕੈਬਨਟ ਮੰਤਰੀਆਂ ਵਿਧਾਇਕਾਂ ਅਤੇ ਪਾਰਟੀ ਦੇ ਅਹੁਦੇਦਾਰਾਂ ਦੀ ਡਿਊਟੀ ਲਗਾਈ ਗਈ ਹੈ ਖਾਸ ਤੌਰ ਤੇ ਪੰਜਾਬ ਦੇ ਵਿੱਚ ਲਗਾਤਾਰ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਕੰਮ ਕੀਤਾ ਜਾ ਰਿਹਾ ਹੈ ਲਗਾਤਾਰ ਅਗਵਾਈ ਕਰ ਰਹੇ ਨੇ ਸਾਡੇ ਐਮਐਲਏ ਕੈਬਨਿਟ ਮੰਤਰੀ ਅਤੇ ਸਾਡੇ ਸੰਸਦ ਵੀ ਲੋਕ ਸਭਾ ਰਾਜ ਸਭਾ ਦੇ ਸੰਸਦ ਵੀ ਲਗਾਤਾਰ ਹੜ੍ਹਾਂ ਵਾਲੇ ਜ਼ਿਲ੍ਹਿਆਂ ਦੇ ਵਿੱਚ ਪਹੁੰਚ ਕੇ ਰਾਹਤ ਕਾਰਜਾਂ ਦਾ ਮੁਆਇਨਾ ਕਰ ਰਹੇ ਨੇ ਇਸੇ ਦੇ ਚਲਦਿਆਂ ਅੱਜ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ ਰਪਾਲ ਸਿੰਘ ਟੀਮਾ ਵਿੱਤ ਮੰਤਰੀ ਕੈਬਨਟ ਮੰਤਰੀ ਦੇ ਬਣੂ ਵਿਸਤਾਰ ਸਹਿਤ ਇਸ ਪੂਰੇ ਰਾਹਤ ਅਭਿਆਨ ਬਾਰੇ ਜਾਣਕਾਰੀ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਪੰਜਾਬ ਸਰਕਾਰ ਲਗਾਤਾਰ ਹੜ੍ਹ ਪ੍ਰਭਾਵਿਤ ਜ਼ਿਲ੍ਹਿਆਂ ਦੇ ਵਿੱਚ ਕੰਮ ਕਰ ਰਹੀ ਹੈ ਇੱਕ ਪਾਸੇ ਹਰਪਾਲ ਸਿੰਘ ਟੀਮਾ ਨੇ ਜਾਣਕਾਰੀ ਦਿੱਤੀ ਹੈ ਪੰਜਾਬ ਸਰਕਾਰ ਦੇ ਉਪਰਾਲਿਆਂ ਦੇ ਦੂਜੇ ਪਾਸੇ ਕੇਂਦਰ ਦੀ ਬੀਜੇਪੀ ਸਰਕਾਰ ਦੇ ਉੱਤੇ ਵੀ ਹੜ੍ਹਾਂ ਦੇ ਹੜ੍ਹਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਰਾਹਤ ਨੂੰ ਲੈ ਕੇ ਉਹਨਾਂ ਵੱਲੋਂ ਨਿਸ਼ਾਨਾ ਸਾਧਿਆ ਗਿਆ ਅੱਜ ਪੰਜਾਬ ਦੇ ਅੰਦਰ ਪਿਛਲੇ ਕਾਫੀ ਦਿਨਾਂ ਤੋਂ ਬਹੁਤ ਪਾਰਿਵਾਰਸ਼ ਦੇ ਕਾਰਨ ਪੰਜਾਬ ਦੇ ਜਾਂ ਜੀਵਨ ਜਿਹੜਾ ਉਹ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆਗਾ ਜਿਵੇਂ ਗਲਕਰਾਂ ਅਸ਼ੋਕੜ ਦੀ ਦੇਸ਼ ਨੂੰ ਆਜ਼ਾਦ ਕਰਵਾਉਣ ਤੋਂ ਲੈ ਕੇ ਹੁਣ ਤੱਕ ਲਗਾਤਾਰ ਚਾਹੇ ਦੇਸ਼ ਦੀ ਆਜ਼ਾਦੀ ਦੀ ਗੱਲ ਹੋਵੇ ਚਾਹੇ 1962 ਦੀ ਲੜਾਈ ਦੀ ਗੱਲ ਹੋਵੇ 1965 ਦੀ ਲੜਾਈ ਦੀ ਗੱਲ ਹੋਵੇ 1971 ਦੀ ਲੜਾਈ ਦੀ ਗੱਲ ਹੋਵੇ 2025 ਦੀ ਲੜਾਈ ਦੀ ਗੱਲ ਹੋਵੇ ਪੰਜਾਬ ਦੇਸ਼ ਦੇ ਨਾਲ ਹਕਤਾਂ ਕੇ ਖੜਾਗਾ ਪੰਜਾਬ ਦੇ ਲੋਕਾਂ ਨੇ ਆਪਣੇ ਜਾਨ ਮਾਲ ਦੀ ਪਰਵਾਹ ਕੀਤਿਆਂ ਦੇਸ਼ ਦਾ ਸਾਥ ਦਿੱਤਾਗਾ ਔਰ ਦੇਸ਼ ਦੇ ਨਾਲ ਡਟ ਕੇ ਹਮੇਸ਼ਾ ਹੀ ਖੜਾਗਾ ਤੁਸੀਂ ਹੁਣ ਰੀਸੈਂਟਲੀ ਜੇ ਪਸ਼ੂਕਰ ਚ ਨਾ ਜਾਈਏ ਕਿਉਂਕਿ ਪ੍ਰਾਣੀਆਂ ਲੜਾਈਆਂ ਵੇਲੇ ਆਪਾਂ ਸਾਰੇ ਆਲਮੋਸਟ ਬੱਚੇ ਸੀਗੇ ਸਾਡੇ ਚ ਕੁਝ ਲੋਕ ਉਸ ਸਮੇਂ ਜਵਾਨ ਹੋਣਗੇ ਤਾਂ ਉਸ ਸਮੇਂ ਵੀ ਪੰਜਾਬ ਦਾ ਬਹੁਤ ਭਾਰੀ ਨੁਕਸਾਨ ਹੋਇਆ ਸੀ ਪੁਰਾਣੇ ਸਮੇਂ ਚ ਹੁਣ 225 ਚ ਜਿੰਨੀ ਵੀ ਕਵਰੇਜ ਮੀਡੀਆ ਦੁਆਰਾ ਇਲੈਕਟ੍ਰੋਨਿਕ ਮੀਡੀਆ ਦੁਆਰਾ ਪ੍ਰਿੰਟ ਮੀਡੀਆ ਦੁਆਰਾ ਸਰਹੱਦ ਉੱਪਰ ਕੀਤੀ ਗਈ ਆ ਚਾਹੇ ਉਹ ਪਠਾਨਕੋਟ ਆ ਚਾਹੇ ਫਿਰੋਜ਼ਪੁਰ ਆਂ ਔਰ ਮੈਂ ਸਮਝਦਾ ਸਭ ਤੋਂ ਵੱਧ ਡਰੋਨਾਂ ਦੇ ਹਮਲੇ ਇਸ ਏਰੀਏ ਤੇ ਹੋਏ ਸਭ ਤੋਂ ਵੱਧ ਮਜ਼ਾਈਲਾਂ ਦੇ ਹਮਲੇ ਇਸ ਏਰੀਏ ਤੇ ਹੋਏ ਪਰ ਪੰਜਾਬ ਨੇ ਕਦੇ ਦੇਸ਼ ਨੂੰ ਪਿੱਠ ਨਹੀਂ ਦਿਖਾਈ ਪੰਜਾਬ ਨੇ ਡਟ ਕੇ ਦੇਸ਼ ਤੇ ਲੜ ਖੜ ਕੇ ਦੁਸ਼ਮਣਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਇੱਕ ਪਾਸੇ ਜਿੱਥੇ ਪੰਜਾਬ ਨੂੰ ਹੜਾਂ ਦੀ ਮਾਰ ਚੱਲਣੀ ਪੈ ਰਹੀ ਹੈ ਉੱਥੇ ਹੀ ਚੰਡੀਗੜ੍ਹ ਦੇ ਵਿੱਚ ਸੁਖਨਾ ਝੀਲ ਦਾ ਜੋ ਵਾਟਰ ਲੈਵਲ ਆ ਪਾਣੀ ਦਾ ਪੱਧਰ ਆ ਉਹ ਵੀ ਕਾਫੀ ਜ਼ਿਆਦਾ ਵੱਧ ਚੁੱਕਿਆ ਇਸ ਕਰਕੇ ਸੁਖਨਾ ਝੀਲ ਦੇ ਹੜ ਗੇਟ ਨੇ ਜਿਹੜੇ ਫਲੱਡ ਗੇਟ ਨੇ ਉਹ ਖੋਲੇ ਗਏ ਨੇ ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਤੁਹਾਨੂੰ ਦੱਸ ਦਈਏ ਬਰਸਾਤ ਹੋ ਰਹੀ ਹੈ ਭਾਰੀ ਬਰਸਾਤ ਹੋ ਰਹੀ ਹੈ ਜਿਸ ਦੇ ਕਾਰਨ ਕੱਗਰ ਦਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਵੱਧ ਗਿਆ ਹੈ ਖਤਰੇ ਦੇ ਨਿਸ਼ਾਨ ਦੇ ਬੇहद ਨਜ਼ਦੀਕ ਹੈ ਤਕਰੀਬਨ 2 ਫੁੱਟ ਹੀਠਾਂ ਰਹਿ ਗਿਆ ਖਤਰੇ ਦੇ ਨਿਸ਼ਾਨ ਤੋਂ ਉਸ ਜ਼ੀਰਕਪੁਰ ਦੇ ਮੁਬਾਰਕਪੁਰ ਇਲਾਕੇ ਦੇ ਵਿੱਚ ਵੀ ਪਾਣੀ ਆ ਜਿਹੜਾ ਉਹ ਉੱਪਰ ਦੀ ਵਹਿ ਰਿਹਾ ਹੈ ਚੰਡੀਗੜ੍ਹ ਦੇ ਵਿੱਚ ਵੀ ਪਾਣੀ ਆ ਜਿਹੜਾ ਪੁਲਾਂ ਦੇ ਬਿਲਕੁਲ ਨਾਲ ਲੱਗ ਚੁੱਕਿਆ ਹੈ ਕਈ ਇਲਾਕਿਆਂ ਦੇ ਵਿੱਚ ਸੜਕਾਂ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਪਾਣੀ ਵਹਿੰਦਾ ਹੋਇਆ ਦੇਖਿਆ ਗਿਆ 플ੱਡ ਗੇਟ ਖੋਲੇ ਗਏ ਨੇ ਸੋ ਕਈ ਇਲਾਕੇ ਚੰਡੀਗੜ੍ਹ ਦੇ ਇਸ 플ੱਡ ਗੇਟ ਖੋਲਣ ਤੋਂ ਬਾਅਦ ਸੁਖਣਾ ਝੀਰ ਦੇ 플ੱਡ ਗੇਟ ਖੋਲਣ ਤੋਂ ਬਾਅਦ ਚੰਡੀਗੜ੍ਹ ਦੇ ਕਈ ਇਲਾਕਿਆਂ ਦੇ ਵਿੱਚ ਤੇਜ਼ ਰਫ਼ਤਾਰ ਪਾਣੀ ਆ ਜਿਹੜਾ ਸੜਕਾਂ ਤੇ ਵਹਿੰਦਾ ਹੋਇਆ ਨਜ਼ਰ ਆਇਆ ਚੰਡੀਗੜ੍ਹ ਦੇ ਵਿੱਚ ਅੱਜ ਇਨਾ ਹੜ੍ਹਾਂ ਨੂੰ ਲੈ ਕੇ ਪਾਣੀ ਦੇ ਤੇਜ਼ ਵਹਾਅ ਨੂੰ ਲੈ ਕੇ ਅਲਰਟ ਵੀ ਜਾਰੀ ਕੀਤਾ ਗਿਆ ਤੇ ਲੋਕਾਂ ਨੂੰ ਘਰਾਂ ਦੇ ਅੰਦਰ ਰਹਿਣ ਦੀ ਅਪੀਲ ਵੀ ਚੰਡੀਗੜ੍ਹ ਦੇ ਵਿੱਚ ਕੀਤੀ ਗਈ ਹੈ ਸੋ ਇਹ ਅਪੀਲ ਚੰਡੀਗੜ੍ਹ ਮੁਹਾਲੀ ਪੰਚਕੂਲਾ ਦੇ ਵਿੱਚ ਕੀਤੀ ਗਈ ਹੈ ਲੋਕਾਂ ਨੂੰ ਘਰਾਂ ਦੇ ਅੰਦਰ ਰਹਿਣ ਦੇ ਲਈ ਕਿਹਾ ਗਿਆ ਜਦ ਤੱਕ ਕਿ ਪਾਣੀ ਦਾ ਪੱਧਰ ਨਾ ਕੱਟ ਜਾਵੇ ਤੁਹਾਨੂੰ ਦੱਸ ਦਈਏ ਟਰਾਈ ਸੱਡੀ ਦੇ ਵਿੱਚ ਪਿਛਲੇ ਪਿਛਲੀ ਰਾਤ ਤੋਂ ਹੀ ਮੀਂਹ ਪੈ ਰਿਹਾ ਲਗਾਤਾਰ ਜਿਸ ਕਾਰਨ ਸੁਖਨਾ ਝੀਲ ਦਾ ਪਾਣੀ ਦਾ ਪੱਧਰ ਜਿਹੜਾ 1162.40 ਫੁੱਟ ਦੇ ਨੇੜੇ ਪਹੁੰਚ ਗਿਆ ਹੈ ਜਦੋਂ ਵੀ ਇਹ 1163 ਜਿਹੜਾ ਫੋਟ ਨੂੰ ਪਾਰ ਕਰਦਾ ਹੈ ਉਦੋਂ ਹੜ ਦੇ ਗੇਟ ਨੇ ਜਿਹੜੇ ਫਲੱਡ ਗੇਟ ਸੋ ਖੋਲ ਦਿੱਤੇ ਜਾਂਦੇ ਨੇ ਸੋ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਲਗਾਤਾਰ ਸੁਚੇਤ ਰਹਿਣ ਲਈ ਆਖਿਆ ਜਾ ਰਿਹਾ ਹੈ ਸੋ ਚੰਡੀਗੜ੍ਹ ਦੇ ਵਿੱਚ ਵੀ ਪਾਣੀ ਆ ਜਿਹੜਾ ਤੇਜ਼ ਵਹਾ ਦਾ ਦੇਖਿਆ ਗਿਆ ਸੋ ਲੋਕਾਂ ਨੂੰ ਹੜਾਂ ਦੇ ਖਤਰੇ ਨੂੰ ਦੇਖਦੇ ਆ ਅਲਰਟ ਰਹਿਣ ਦੇ ਲਈ ਆਖਿਆ ਗਿਆ ਤੇ ਘਰਾਂ ਦੇ ਵਿੱਚ ਅੰਦਰ ਰਹਿਣ ਦੇ ਲਈ ਆਖਿਆ ਗਿਆ ਤੇ ਉਧਰ ਉਹ ਪੁਨਰ ਸਰਜੀਤ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੱਲੋਂ 6 ਸਤੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਬੁલાਏ ਗਏ ਸਟੇਟ ਡੈਲੀਗੇਟ اجلاس ਨੂੰ ਤੁਰੰਤ ਪ੍ਰਭਾਵ ਦੇ ਨਾਲ ਮੁਲਤਵੀ ਕਰ ਦਿੱਤਾ ਗਿਆ। ਪਾਰਟੀ ਦੇ ਮੁੱਖ ਦਫ਼ਤਰ ਤੋਂ ਜਾਰੀ ਇੱਕ ਬਿਆਨ ਦੇ ਵਿੱਚ ਕਿਹਾ ਗਿਆ ਕਿ ਇਸ ਵੇਲੇ ਸਰਹੱਦ ਦੇ ਨਾਲ ਜ਼ਿਲ੍ਹੇ ਜਿਹੜੇ ਲੱਗਦੇ ਨੇ ਉਹ ਬੁਰੀ ਤਰ੍ਹਾਂ ਦੇ ਨਾਲ ਹੜ ਹੜਾਂ ਤੋਂ ਪ੍ਰਭਾਵਿਤ ਨੇ ਅਜਿਹੇ ਵਿੱਚ ਪਾਰਟੀ ਦੇ ਵੱਡੇ ਸਿਆਸੀ ਪ੍ਰੋਗਰਾਮ ਨੇ ਜਿਹੜੇ ਉਹ ਮੁਲਤਵੀ ਕੀਤੇ ਜਾ ਚੁੱਕੇ ਨੇ ਸੋ ਇਹ اجلاس ਵੀ ਜਿਹੜਾ ਹੈ ਉਹ ਮੁਲਤਵੀ ਕਰ ਦਿੱਤਾ ਗਿਆ ਇਸ ਤੋਂ ਇਲਾਵਾ ਹਾਲਾਤ ਸੁਖਾਵੇ ਜਦੋਂ ਹੋਣਗੇ ਇਹ ਕਿਹਾ ਗਿਆ ਹੈ ਕਿ ਹਾਲਾਤ ਸੁਖਾਵੇ ਹੋਣ ਤੇ ਇਹ ਡੈਲੀਗੇਟ اجلاس ਹੈ ਜਿਹੜਾ ਉਹ ਸਿਰ ਤੋਂ ਕੀਤਾ ਜਾਵੇਗਾ ਪਰ ਜਦ ਤੱਕ ਹਾਲਾਤ ਹੜ੍ਹਾਂ ਵਾਲੇ ਬਣੇ ਹੋਏ ਨੇ ਉਦੋਂ ਤੱਕ ਇਹ ਡੈਲੀਗੇਟ اجلاس ਮੁਲਤਵੀ ਕੀਤਾ ਜਾ ਰਿਹਾ ਸੋ پارٹی ਦਫਤਰ ਤੋਂ ਬਿਆਨ ਜਾਰੀ ਕੀਤਾ ਗਿਆ پارٹی ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜਿੱਥੇ ਖੁਦ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਨੇ ਉੱਥੇ پارٹی ਦੇ ਕਈ ਲੀਡਰ ਵੀ ਹਾੜ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਰਾਹਤ ਕਾਰਜਾਂ ਵਿੱਚ ਜੁਟੇ ਹੋਏ ਨੇ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਅਪੀਲ ਵੀ ਕੀਤੀ ਗਈ ਹੈ ਕਿ ਪਾਰਟੀ ਦੇ ਆਗੂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਲੋਕਾਂ ਨੂੰ ਰਾਹਤ ਪਹੁੰਚਾਉਣ ਅਤੇ ਰਾਹਤ ਕੰਮਾਂ ਦੇ ਵਿੱਚ ਹੱਥ ਵਟਾਉਣ ਸੋ ਤਾਜ਼ਾ ਸਥਿਤੀ ਨੂੰ ਦੇਖਦਿਆਂ ਹੋਇਆਂ ਹੜ੍ਹ ਪ੍ਰਭਾਵਿਤ ਜ਼ਿਲ੍ਹਿਆਂ ਦੇ ਵੱਲ ਪਾਰਟੀ ਦੇ ਵੱਲੋਂ ਮਦਦ ਦੇ ਹੱਥ ਵਧਾਉਣ ਦਾ ਨਿਰਣੈ ਲਿਆ ਗਿਆ ਫੈਸਲਾ ਲਿਆ ਗਿਆ ਸੋ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਮਦਦ ਕਰਨ ਦੀ ਅਪੀਲ ਵੀ ਕੀਤੀ ਗਈ ਹੈ ਤੇ ਹੁਣ ਗੱਲ ਕਰਦੇ ਆ ਅੱਜ ਪੰਜਾਬ ਦੇ ਵੱਖ-ਵੱਖਰੇ ਖੇਤਰਾਂ ਦੇ ਵਿੱਚ ਮੌਸਮ ਦੀ ਇਹ ਵੀ ਜਾਣਕਾਰੀ ਲੈਣੇ ਆ ਕਿ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਪੰਜਾਬ ਦੇ ਵਿੱਚ ਅੱਜ ਬਰਸਾਤ ਦਰਜ ਕੀਤੀ ਜਾ ਰਹੀ ਹੈ ਅੱਜ ਪੰਜਾਬ ਜੰਮੂ ਕਸ਼ਮੀਰ ਹਰਿਆਣਾ ਅਤੇ ਹਿਮਾਚਲ ਪ੍ਰਦੇਸ਼ ਦੇ ਕਈ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਨੂੰ ਲੈ ਕੇ ਰੈਡ ਅਲਰਟ ਜਾਰੀ ਕੀਤਾ ਗਿਆ ਖਾਸ ਤੌਰ ਤੇ ਹਰਿਆਣਾ ਦੇ ਵਿੱਚ ਰੈਡ ਅਲਰਟ ਜਾਰੀ ਕੀਤਾ ਗਿਆ ਪਰ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬੀਤੀ ਰਾਤ ਤੋਂ ਲੈ ਕੇ ਤੇ ਕਈ ਜ਼ਿਲ੍ਹਿਆਂ ਦੇ ਵਿੱਚ ਅੱਜ ਸਵੇਰ ਤੜਕਸਾਰ ਤੋਂ ਲੈ ਕੇ ਭਾਰੀ ਮੀਂਹ ਦਰਜ ਕੀਤਾ ਜਾ ਰਿਹਾ ਹੈ ਖਾਸ ਤੌਰ ਤੇ ਲੁਧਿਆਣਾ ਜਲੰਧਰ ਨਵਾਂ ਸ਼ਹਿਰ ਅਤੇ ਇਸ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਦਰਜ ਕੀਤਾ ਗਿਆ ਲੁਧਿਆਣਾ ਦੀ ਜ਼ਿਕਰ ਗੱਲ ਕਰੀਏ ਤਾਂ ਸਵੇਰੇ 5 ਵਜੇ ਇੱਕਦਮ ਭਾਰੀ ਸ਼ਰਾਟੇदार ਮੀਂਹ ਪੈਂਦਾ ਜਿਸ ਦੇ ਕਾਰਨ ਸੜਕਾਂ ਤੇ ਕੁਝ ਹੀ ਮਿੰਟਾਂ ਦੇ ਵਿੱਚ ਪਾਣੀ ਜਿਹੜਾ ਭਰ ਜਾਂਦਾ ਹੈ ਉਸ ਤੋਂ ਬਾਅਦ ਲਗਾਤਾਰ ਹੁਣ ਤੱਕ ਖਬਰਾਂ ਪੜੇ ਜਾਣ ਤੱਕ ਲੁਧਿਆਣਾ ਦੇ ਵਿੱਚ ਬਰਸਾਤ ਹੋ ਰਹੀ ਹੈ ਹਾਲਾਂਕਿ ਜਿਹੜੀ ਸ਼ੁਰੂਆਤ ਦੇ ਵਿੱਚ ਸਵੇਰੇ 5 ਵਜੇ ਬਰਸਾਤ ਹੁੰਦੀ ਹੈ ਉਹ ਬਹੁਤ ਭਾਰੀ ਬਰਸਾਤ ਹੁੰਦੀ ਹੈ ਕੁਝ ਹੀ ਮਿੰਟਾਂ ਦੇ ਵਿੱਚ ਬਹੁਤ ਸ਼ਰਾਟੇਦਾਰ ਭਾਰੀ ਮੀਂਹ ਜਿਹੜਾ ਲੁਧਿਆਣਾ ਦੇ ਵਿੱਚ ਪਿਆ ਉਸ ਤੋਂ ਬਾਅਦ ਮੀਂਹ ਜਿਹੜਾ ਉਸੇ ਰਫ਼ਤਾਰ ਥੋੜੀ ਘੱਟ ਹੁੰਦੀ ਹੈ ਤੇ ਹੁਣ ਦਰਮਿਆਨਾ ਮੀਂਹ ਦਰਮਿਆਨੇ ਤੋਂ ਲੈ ਕੇ ਹਲਕੀ ਜਿਹੜਾ ਮੀਂਹ ਹੈ ਉਹ ਲਗਾਤਾਰ ਲੁਧਿਆਣਾ ਦੇ ਵਿੱਚ ਦੇਖਿਆ ਜਾ ਰਿਹਾ ਹੈ ਇਸ ਤੋਂ ਇਲਾਵਾ ਚੰਡੀਗੜ੍ਹ ਇਸ ਦੇ ਨਾਲ ਲੱਗਦੇ ਇਲਾਕੇਆਂ ਜਲੰਧਰ ਨਵਾਂ ਸ਼ਹਿਰ ਆਨੰਦਪੁਰ ਸਾਹਿਬ ਅਤੇ ਟਰਾਈ ਸਿਟੀ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਲਗਾਤਾਰ ਅੱਜ ਸਵੇਰ ਤੜਕਸਾਰ ਤੋਂ ਹੀ ਮੀਂਹ ਆ ਜਿਹੜਾ ਉਹ ਦਰਜ ਕੀਤਾ ਜਾ ਰਿਹਾ ਹੈ ਮੀਂਹ ਤੋਂ ਬਾਅਦ ਸ਼ਹਿਰੀ ਇਲਾਕਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਨਜ਼ਰ ਆਇਆ ਸੜਕਾਂ ਦੇ ਉੱਤੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਪਟਿਆਲਾ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੀਂਹ ਦਰਜ ਕੀਤਾ ਗਿਆ ਸੋ ਲੁਧਿਆਣਾ ਇਸ ਦੇ ਨਾਲ ਲੱਗਦੇ ਇਲਾਕੇ ਪਟਿਆਲਾ ਤੇ ਮਾਲਵੇ ਦੇ ਇੱਕ ਵੱਡੇ ਖੇਤਰ ਦੇ ਵਿੱਚ ਅੱਜ ਮੀਂਹ ਦੇਖਣ ਨੂੰ ਮਿਲਿਆ ਜਲੰਧਰ ਜ਼ਿਲ੍ਹੇ ਦੇ ਵਿੱਚ ਵੀ ਮੀਂਹ ਪਿਆ ਹੈ ਨਵਾਂ ਸ਼ਹਿਰ ਚ ਵੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਵੀ ਕਈ ਇਲਾਕਿਆਂ ਦੇ ਵਿੱਚ ਲੁਧਿਆਣਾ ਦੇ ਵਿੱਚ ਸੜਕਾਂ ਦੇ ਉੱਤੇ 2-2 3-3 ਫੁੱਟ ਪਾਣੀ ਹੈ ਜਿਹੜਾ ਉਹ ਭਰਿਆ ਹੋਇਆ ਨਜ਼ਰ ਆਇਆ ਲੋਕਾਂ ਨੂੰ ਕੰਮਕਾਰਾਂ ਤੇ ਜਾਣ ਦੀ ਵੀ ਅੱਜ ਦਿੱਕਤ ਆਈ ਹੈ ਕੁਝ ਲੋਕ ਕੰਮਕਾਰਾਂ ਤੇ ਜਾਣ ਲਈ ਲੇਟ ਹੋਏ ਨੇ ਕਈਆਂ ਨੂੰ ਛੁੱਟੀ ਵੀ ਕਰਨੀ ਪਈ ਹੈ ਇੰਨਾ ਜ਼ਿਆਦਾ ਮੀਂਹ ਅੱਜ ਲੁਧਿਆਣਾ ਦੇ ਵਿੱਚ ਥੋੜੇ ਸਮੇਂ ਦੇ ਵਿੱਚ ਪਿਆ ਇਸ ਤੋਂ ਇਲਾਵਾ ਤੁਹਾਨੂੰ ਦੱਸਦੀ ਐ ਅੰਮ੍ਰਿਤਸਰ ਦੇ ਕੋਨੇਵਾਲ ਦੇ ਵਿੱਚ ਤੁਸੀਂ ਬੋਨਾ ਜਿਹੜਾ ਟੁੱਟ ਗਿਆ ਆਲੇ ਦਿਵਾਲੀ ਦੇ 15 ਕਿਲੋਮੀਟਰ ਦੇ ਖੇਤਰ ਦੇ ਵਿੱਚ ਜਿਹੜਾ ਪਾਣੀ ਹੈ ਉਸ ਦਾ ਪੱਧਰ ਵਧਿਆ ਪਾਣੀ ਦੇ ਵਿੱਚ ਇਲਾਕਾ ਡੁੱਬ ਗਿਆ ਸੋ ਅਜਨਾਲਾ ਦੇ ਸ਼ਹਿਰਾਂ ਤੱਕ ਪਾਣੀ ਅਜਨਾਲਾ ਸ਼ਹਿਰ ਤੱਕ ਪਾਣੀ ਪਹੁੰਚ ਗਿਆ ਇਸ ਤੋਂ ਇਲਾਵਾ ਲਗਭਗ 50 ਪਿੰਡਾਂ ਨੂੰ ਇਸ ਪਾਣੀ ਨੇ ਆਪਣੇ ਪ੍ਰਭਾਵ ਹੇਠ ਲਿਆ ਹੈ ਸੋ ਲਗਾਤਾਰ ਬਰਸਾਤ ਅਤੇ ਪਾਣੀ ਦਾ ਵਹਾਅ ਤੇਜ਼ ਹੋਣ ਦੇ ਨਾਲ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਵਧਣ ਦੇ ਨਾਲ ਲਗਾਤਾਰ ਪੰਜਾਬ ਦੇ ਕਈ ਇਲਾਕੇ ਨੇ ਜਿਹੜੇ ਉਹ ਕੁਦਰਤ ਦੀ ਕਰੋਪੀ ਦਾ ਸਾਹਮਣਾ ਕਰ ਰਹੇ ਨੇ ਸੋ ਉਮੀਦ ਕੀਤੀ ਜਾ ਰਹੀ ਹੈ ਲੋਕਾਂ ਵੱਲੋਂ ਅਰਦਾਸਾਂ ਵੀ ਕੀਤੀਆਂ ਜਾ ਰਹੀਆਂ ਨੇ ਕਿ ਹੋਰ ਜ਼ਿਆਦਾ ਬਰਸਾਤ ਜਿਹੜੀ ਹੈ ਉਹ ਨਾ ਹੋਵੇ ਖਬਰਾਂ ਦੇ ਇਸ ਬੁਲੇਟਨ ਦੇ ਵਿੱਚ ਫਿਲਹਾਲ ਇੰਨਾ ਹੀ ਹੁਣ ਮੈਨੂੰ ਦਿਵਾਜਤ ਬਹੁਤ-ਬਹੁਤ ਧੰਨਵਾਦ